ਪਤੀ ਨੂੰ ਮਾਰਨ ਵਾਲੀ ਪਤਨੀ ਨੇ 2 ਕਰੋੜ ਦੇ ਬੀਮੇ ਪਿੱਛੇ ਮਾਰਿਆ ਪਤੀ। ਇੱਕ ਰੁਪਿੰਦਰ ਦੀ ਹੀ ਭੈਣ ਹੋਰ ਸਾਹਮਣੇ ਆਈ, ਜਿਹਨੇ ਪਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸਿਰਫ ਬੀਮੇ ਖਾਤਰ। ਕੀ ਰੁਪਿੰਦਰ ਸੁੱਖਣ ਵਾਲੇ ਵਾਲੀ ਨੇ ਵੀ ਬੀਮੇ ਪਿੱਛੇ ਹੀ ਮਾਰ ਦਿੱਤਾ ਆਪਣਾ ਪਤੀ? ਬਹੁਤ ਚਰਚਿਤ ਸੁੱਖਣ ਵਾਲੇ ਵਾਲਾ ਕੇਸ, ਜਿੱਥੇ ਹਲੇ ਤਿੱਕਰ ਲੋਕ ਸ਼ਸ਼ੋ ਪੰਜੇ ਦੇ ਵਿੱਚ ਪਏ ਹੋਏ ਸੀ ਕਿ ਰੁਪਿੰਦਰ ਨੇ ਆਪਣੇ ਪਤੀ ਨੂੰ ਮਾਰਿਆ ਤੇ ਮਾਰਿਆ ਕਿਉਂ? ਕਿਉਂਕਿ ਜੇ ਛੱਡਣਾ ਚਾਹੁੰਦੀ ਸੀ, ਇਹਨੂੰ ਪਸੰਦ ਨਹੀਂ ਸੀ, ਇਹ ਕੈਨੇਡਾ ਤੋਂ ਵਾਪਸ ਕਿਉਂ ਆਈ? ਚਲੋ ਜੇ ਇਹਨੇ ਆਪਦਾ ਨਜਾਇਜ਼ ਰਿਸ਼ਤਾ ਰੱਖਣਾ ਸੀ, ਗੁਰਵਿੰਦਰ ਦੇ ਨਾਲ ਪਹਿਲਾਂ ਇਹਨੇ ਵਿਆਹ ਕਰਵਾਇਆ। ਦੱਸ ਦਿੰਨੇ ਆ, ਕਈਆਂ ਨੂੰ ਇਸ ਕੇਸ ਬਾਰੇ ਸਾਰੀ ਜਾਣਕਾਰੀ ਨਹੀਂ। ਪਹਿਲਾਂ ਰੁਪਿੰਦਰ ਦਾ ਅੱਜ ਤੋਂ 3 ਸਾਲ ਪਹਿਲਾਂ ਗੁਰਵਿੰਦਰ ਦੇ ਨਾਲ ਵਿਆਹ ਹੋਇਆ। ਵਿਆਹ ਹੋਣ ਤੋਂ ਬਾਅਦ ਰੁਪਿੰਦਰ ਦਾ ਜਿਹੜਾ ਵਿਦੇਸ਼ ਚਲੀ ਜਾਂਦੀ ਆ, ਉੱਥੇ 2-2.5 ਸਾਲ ਰਹਿਣ ਤੋਂ ਬਾਅਦ ਫੇਰ ਆਉਂਦੀ ਆ। ਹੁਣ ਇਹਨੂੰ 6 ਮਹੀਨੇ ਹੋ ਗਏ ਸੀ ਵਾਪਸ ਭਾਰਤ ਆਈ ਨੂੰ। ਆਈ ਵੀ ਘਰ ਵਾਲਿਆਂ ਦੇ ਕਹਿਣ ਤੇ। ਕਈ ਲੋਕ ਕਹਿੰਦੇ ਸੀ ਕੈਨੇਡਾ ਤੋਂ ਡਿਪੋਰਟ ਹੋਈ, ਬਿਲਕੁਲ ਨਹੀਂ। ਕੈਨੇਡਾ 'ਚ ਹਜੇ ਇਹਦਾ ਵਰਕ ਪਰਮਿਟ 6 ਮਹੀਨੇ ਦਾ ਪਿਆ ਸੀ। ਜੇ ਚਾਹੁੰਦੀ ਦਬਾਅ ਪਾ ਕੇ ਘਰਦਿਆਂ ਤੋਂ ਪੈਸੇ ਮੰਗਵਾ ਕੇ ਫੇਰ ਉੱਥੇ ਰਹਿ ਸਕਦੀ ਸੀ। ਕੀ ਇਹਦੇ ਦਿਮਾਗ ਦੇ ਵਿੱਚ ਚੱਲਦਾ ਪਿਆ ਸੀ ਕਿ ਸਿਰਫ ਤੇ ਸਿਰਫ ਪੈਸਾ ਹਥਿਆਉਣ ਦੇ ਕਰਕੇ ਹੀ ਇਹ ਜਿਹੜਾ ਮਾਮਲਾ ਇਹ ਸਾਰਾ ਸਾਹਮਣੇ ਆਇਆ, ਜਾਂ ਫਿਰ ਇਹ ਜਦੋਂ ਕੈਨੇਡਾ ਦੇ ਵਿੱਚੋਂ ਆਈ ਸੀ ਉਦੋਂ ਇਹਦੀ ਆਪਦੇ ਪਤੀ ਦੇ ਨਾਲ ਕੋਈ ਵੀ ਅਜਿਹੀ ਗੱਲ ਨਹੀਂ ਸੀ, ਹੁਣ ਹੀ ਇਹਦੇ ਸਿਰ ਦੇ ਉੱਤੇ ਭੂਤ ਸਵਾਰ ਹੋਇਆ ਸੀ? ਜਿਵੇਂ ਇੱਕ ਬਾਬਿਆਂ ਵਾਲਾ ਐਂਗਲ ਆਇਆ ਕਿ ਜਿਹੜਾ ਇਹਦਾ ਪ੍ਰੇਮੀ ਸੀ ਹਰਕਮਲਪ੍ਰੀਤ ਸਿੰਘ, ਉਹਨੇ ਬਾਬਿਆਂ ਕੋਲੇ ਜਾ ਕੇ ਕੋਈ ਇਹਨੂੰ ਅਜਿਹੀ ਚੀਜ਼ ਇਹਨੂੰ ਮੈਨੂਪਲੇਟ ਕੀਤਾ, ਆਪਦੇ ਤਰੀਕੇ ਨਾਲ ਚਲਾਉਣ ਲੱਗ ਗਿਆ, ਜਿਵੇਂ ਉਹ ਚਾਹੁੰਦਾ ਸੀ ਉਵੇਂ ਹੀ ਕਰਦਾ ਰਿਹਾ, ਜਾਂ ਫਿਰ ਇਹਦਾ ਬ੍ਰੇਨ ਵਾਸ਼ ਕੀਤਾ, ਕੀ ਇਹਨੂੰ ਤਖਤ ਵਿਖਾਏ, ਕੀ ਇਹਨੂੰ ਸੁਪਨੇ ਉਹ ਬੰਦੇ ਨੇ ਐਵੇਂ ਵਿਖਾਏ, ਕੀ ਆ ਸਾਰਾ ਮਾਮਲਾ ਹਾਲੇ ਤੱਕ ਸਾਰਿਆਂ ਦੇ ਸਾਹਮਣੇ ਹੀ ਇਹ ਪਹੇਲੀ ਬਣੀ ਹੋਈ ਆ। ਕਿਉਂਕਿ ਜ਼ਮੀਨ ਜਾਇਦਾਦ ਦੇ ਪੱਖੋਂ ਵੇਖੀਏ, ਜ਼ਮੀਨ ਜਾਇਦਾਦ ਸੋਹਣੀ ਸੀ ਮੁੰਡੇ ਕੋਲੇ ਤੇ ਇਹ ਬੜੀ ਆਸਾਨੀ ਦੇ ਨਾਲ ਉਹ ਤੋਂ ਪੈਸੇ ਲੈ ਸਕਦੀ ਸੀ ਕੈਨੇਡਾ ਦਾ ਕਹਿ ਕੇ, ਉੱਥੇ ਕੈਨੇਡਾ ਦੇ ਵਿੱਚ ਉਹ ਤੋਂ ਪੈਸੇ ਮੰਗਵਾ ਸਕਦੀ ਸੀ। ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ 2 ਵਾਰ ਰੁਪਿੰਦਰ ਨੇ ਗੁਰਵਿੰਦਰ ਦਾ ਫਾਈਲ ਵੀ ਲਵਾਈ ਹੈ, ਇਹਨੂੰ ਜਿਹੜੇ ਲੋੜੀਂਦੇ ਡਾਕੂਮੈਂਟ ਸੀ ਉਹ ਭੇਜੇ ਸੀ। ਉਹਨਾਂ ਦੇ ਵਿੱਚ ਕੀ ਉਦੋਂ ਤੱਕ ਇਹਨਾਂ ਦਾ ਰਿਸ਼ਤਾ ਸਹੀ ਸਲਾਮਤ ਸੀ, ਉਦੋਂ ਬਾਅਦ ਹੀ ਤਰੇੜਾਂ ਆਉਣ ਲੱਗੀਆਂ? ਕਿ ਸਾਰੀ ਜੜ੍ਹ ਦਾ ਮੁੱਦਾ ਹੀ ਹਰਕਮਲਪ੍ਰੀਤ ਸਿੰਘ ਆ, ਜਿਹੜਾ ਇਹਦੀ ਜ਼ਿੰਦਗੀ ਦੇ ਵਿੱਚ ਆਇਆ ਤੇ 5 ਮਹੀਨਿਆਂ ਦੇ ਵਿੱਚ ਹੀ ਇੰਨੀਆਂ ਜ਼ਿਆਦਾ ਗੂੜ੍ਹੀਆਂ ਪ੍ਰੀਤਾਂ ਪੈ ਗਈਆਂ ਕਿ ਉਸ ਤੋਂ ਬਾਅਦ ਇਹਨੂੰ ਆਪਣਾ ਘਰ ਵਾਲਾ ਵੀ ਚੰਗਾ ਲੱਗਣੋਂ ਹਟ ਗਿਆ। ਕੀ ਸੀ ਸਾਰਾ ਮਾਮਲਾ, ਸਾਰਾ ਸਮਾਜ ਇਹ ਗੱਲ ਜਾਣਨੀ ਚਾਹੁੰਦਾ। ਹਾਲਾਂਕਿ ਵਕੀਲ ਨੇ, ਪੁਲਿਸ ਨੇ, ਰੁਪਿੰਦਰ ਦੇ ਸਹੁਰੇ ਨੇ, ਰੁਪਿੰਦਰ ਦੇ ਪਿਓ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ। ਇੱਥੇ ਇੱਕ ਹੋਰ ਗੱਲ ਦੱਸ ਦਿੰਨੇ ਆ ਕਿ ਜੇਕਰ ਇਹਦੇ ਸੁਭਾਅ ਦੀ ਗੱਲ ਕੀਤੀ ਜਾਵੇ ਰੁਪਿੰਦਰ ਦੀ, ਇਹ ਮੂੰਹ ਦੀ ਇੰਨੀ ਜ਼ਿਆਦਾ ਮਿੱਠੀ ਸੀ, ਕਿ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਕੁੜੀ ਆ, ਸੁੱਖਣ ਵਾਲੇ ਪਿੰਡ ਦੀ ਆ, ਉਹ ਕਹਿੰਦੀ ਕਿ ਵੇਖਣ ਨੂੰ ਤੇ ਗੱਲਾਂ ਤੋਂ ਇਹ ਲੱਗਦੀ ਨਹੀਂ ਸੀ ਕਿ ਐਡੀ ਭੈੜੀ ਹੋਊਗੀ। ਸਭ ਤੋਂ ਵੱਡੀ ਗੱਲ ਇਹ ਕਿ ਜੀ ਤੋਂ ਬਿਨਾਂ ਇਹ ਕਹਿੰਦੀ, ਉਹ ਕਹਿੰਦੀ ਕੁੜੀ ਜਿਹੜੀ ਇਹਨਾਂ ਦੇ ਘਰੇ ਕੰਮ ਕਰਦੀ ਸੀ, ਉਹ ਕਹਿੰਦੀ ਕਿ ਮੈਨੂੰ ਵੀ ਇਹ ਨਹੀਂ ਬੁਲਾਉਂਦੀ ਸੀ, ਜੀ ਤੋਂ ਬਿਨਾਂ ਨਹੀਂ ਬੁਲਾਉਂਦੀ ਸੀ, ਬੜਾ ਆਦਰ ਸਤਿਕਾਰ ਕਰਦੀ ਸੀ। ਤੇ ਫੇਰ ਜੇ ਆਂਦੀ ਮੈਂ ਕਦੇ ਲੇਟ ਹੋ ਜਾਂਦੀ ਸੀ ਕੰਮ ਤੋਂ ਜਾਣ ਤੇ, ਤੇ ਮੈਨੂੰ ਘਰੇ ਛੱਡਣ ਵੀ, ਡ੍ਰੌਪ ਕਰਨ ਵੀ ਗੱਡੀ ਤੇ ਚਲੀ ਜਾਂਦੀ ਸੀ। ਇਹੀ ਗੱਲ ਜਿਹੜਾ ਗੁਰਵਿੰਦਰ ਸਿੰਘ ਮ੍ਰਿਤਕ ਨੌਜਵਾਨ ਆ, ਉਹਦਾ ਪਿਓ ਕਹਿੰਦਾ, ਉਹ ਕਹਿੰਦਾ ਕਿ ਮੈਨੂੰ ਕਦੇ ਅਹਿਸਾਸ ਹੀ ਨਹੀਂ ਹੋਇਆ ਕਿ ਅਸੀਂ ਆਪਦੇ ਘਰੇ ਸਪਣੀ ਪਾਲੀ ਬੈਠੇ ਆ। ਇੱਥੋਂ ਤੱਕ ਕਿ ਗੁਰਵਿੰਦਰ ਦਾ ਜਿਹੜਾ ਪਿਤਾ ਕੁਲਦੀਪ ਸਿੰਘ ਸੁੱਖਣ ਵਾਲੇ ਵਾਲਾ, ਉਹਨੇ ਆਪਣੇ ਫੋਨ ਦੇ ਵਿੱਚ ਰੁਪਿੰਦਰ ਦਾ ਜਿਹੜਾ ਨਾਮ ਸੇਵ ਕੀਤਾ ਸੀ, ਉਹ ਸਾਡਾ ਪੁੱਤ ਇਸ ਨਾਮ ਤੋਂ ਸੇਵ ਕੀਤਾ ਸੀ। ਇੰਨਾ ਪਿਆਰ ਕਰਦਾ ਸੀ, ਉਹ ਆਪਣੀ ਧੀ ਬਣਾਈ ਹੋਈ ਸੀ, ਉਹਨੂੰ ਨੂੰਹ ਨਹੀਂ ਸਮਝਦਾ ਸੀ। ਬੰਦਾ ਆਦਰ ਸਤਿਕਾਰ ਪਿਆਰ ਆਪਾਂ ਨੂੰ ਫੇਰ ਹੀ ਮਿਲਦਾ ਜੇ ਅਗਲੇ ਨੂੰ ਆਪਾਂ ਓਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੰਦੇ ਆ। ਤੇ ਇੱਕ ਗੱਲ ਹੋਰ, 2 ਦਿਨ ਪਹਿਲਾਂ ਗੁਰਵਿੰਦਰ ਤੇ ਰੁਪਿੰਦਰ ਦੀ ਮੈਰਿਜ ਐਨਵਰਸਰੀ ਸੀ। ਮੈਰਿਜ ਐਨਵਰਸਰੀ ਦੇ ਵਿੱਚ ਜਦੋਂ ਇਹਨਾਂ ਨੇ ਮੈਰਿਜ ਐਨਵਰਸਰੀ ਮਨਾਈ, ਰੁਪਿੰਦਰ ਦੇ ਪੇਕੇ ਘਰ ਮਨਾਈ, ਉੱਥੇ ਰੋਟੀ ਪਾਣੀ ਖਾਧਾ, ਕੇਕ ਕੱਟਿਆ। ਫੇਰ ਰੁਪਿੰਦਰ ਨੇ ਉਹ ਜਿਹੜਾ ਕੇਕ ਕੱਟਿਆ ਸੀ ਉਹਦੀਆਂ ਤਸਵੀਰਾਂ ਸਾਰਿਆਂ ਦੇ ਨਾਲ ਸ਼ੇਅਰ ਕੀਤੀਆਂ ਸਾਰੇ। ਜਾਂ ਫਿਰ ਲੋਕ ਇਹ ਕਹਿੰਦੇ ਆ ਕਿ ਰੁਪਿੰਦਰ ਦੇ ਜਿਹੜੇ ਰਾਜ ਸੀ, ਜਿਵੇਂ ਉਹ ਮਖੌਟਾ ਪਾ ਕੇ ਘੁੰਮਦੀ ਸੀ ਕਿ ਉਹ ਬੜੀ ਸੰਸਕਾਰੀ ਆ, ਬੜੀ ਚੰਗੀ ਆ, ਉਹ ਕੋਈ ਮਾੜਾ ਕੰਮ ਉਹਨੇ ਜ਼ਿੰਦਗੀ 'ਚ ਨਹੀਂ ਕੀਤਾ, ਵੀ ਸਮਝਦੇ ਆ ਤੁਸੀਂ ਕਰੈਕਟਰ ਨੂੰ ਲੈ ਕੇ ਜਿਹੜਾ ਉਹਨੇ ਛਲਾਵਾ ਦਿੱਤਾ ਹੋਇਆ ਸੀ, ਉਸ ਚੀਜ਼ ਦਾ ਜਿਹੜੇ ਗੁਰਵਿੰਦਰ ਦੇ ਦੋਸਤ ਆ ਉਹ ਕਹਿੰਦੇ ਕਿ ਗੁਰਵਿੰਦਰ ਨੂੰ ਪਤਾ ਲੱਗ ਗਿਆ ਸੀ, ਉਹਦੇ ਕੋਲ ਪੱਕੇ ਸਬੂਤ ਸੀ ਤੇ ਉਹ ਸਿਰਫ ਵੇਟ ਮੁੰਡਾ ਇਸ ਗੱਲ ਦੀ ਕਰ ਰਿਹਾ ਸੀ ਕਿ ਮੇਰਾ ਪਿਤਾ ਜਿਹੜਾ ਵਿਦੇਸ਼ ਗਿਆ ਹੋਇਆ ਉਹ ਵਿਦੇਸ਼ ਤੋਂ ਵਾਪਸ ਆ ਜੇ, ਫਿਰ ਮੈਂ ਬਹਿ ਕੇ ਸਾਰੀ ਗੱਲ ਕਰਾਂ। ਪਰ ਮੁੰਡੇ ਦੇ ਜਿਹੜਾ ਸੁਭਾਅ ਸੀ ਜਾਂ ਉਹਦੇ ਜਿਹੜਾ ਇੱਜ਼ਤ ਮਾਣ ਕਰਦਾ ਸੀ ਆਪਦੇ ਸਹੁਰਿਆਂ ਦੀ, ਉਹਦੇ ਵਿੱਚ ਭੋਰਾ ਜਿੰਨੀ ਵੀ ਕੋਈ, ਉਹਦਾ ਸਹੁਰਾ ਕਹਿੰਦਾ ਕਿ ਸਾਨੂੰ ਕਦੇ ਇਹ ਨਹੀਂ ਲੱਗਾ ਸੀ ਕਿ ਗੁਰਵਿੰਦਰ ਦੁਖੀ ਆ ਜਾਂ ਨਿਰਾਸ਼ ਆ। ਹੁਣ ਇੱਕ ਹੋਰ ਜਿਹੜੀ ਖਬਰ ਸਾਹਮਣੇ ਆਈ ਹੈ, ਇੱਕ ਜੀਵਤ ਮੁੰਡਾ 7 ਸਾਲ ਵਿਆਹ ਨੂੰ ਹੋਏ ਨੂੰ ਹੋ ਗਏ ਸੀ, 3 ਉਹਦੇ ਬੇਟੀਆਂ, ਉਹਦੀ ਧਰਮ ਪਤਨੀ ਨੇ ਉਹ ਮੁੰਡੇ ਨੂੰ ਸਿਰਫ ਇਸ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਆਸ਼ਕ ਦੇ ਨਾਲ ਰਲ ਕੇ, ਹਾਲਾਂਕਿ ਮੁੰਡਾ ਉਹ ਬਚ ਗਿਆ, ਇਸ ਕਰਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਕਿ ਉਹਦੀ 2 ਕਰੋੜ ਦਾ ਇੰਸ਼ੋਰੈਂਸ ਹੋਇਆ ਹੋਇਆ ਸੀ। ਉਹ ਜਿਹੜੀ ਨੋਮੀਨੇਟ ਸੀ ਉਹ ਉਹਦੀ ਪਤਨੀ ਸੀ, ਉਹਨੂੰ ਲੱਗਾ ਕਿ ਜੇ ਇਹ ਮੁੰਡੇ ਨੂੰ ਮੈਂ ਮੌਤ ਦੇ ਘਾਟ ਉਤਾਰ ਦਿਆਂ ਤੇ ਉਹ ਇੰਸ਼ੋਰੈਂਸ ਮੈਨੂੰ ਮਿਲ ਜੇ। ਕੀ ਗੁਰਵਿੰਦਰ ਦਾ ਵੀ ਕੋਈ ਇੰਸ਼ੋਰੈਂਸ ਵਗੈਰਾ ਸੀ? ਕਿਉਂਕਿ ਤਕੜੇ ਘਰ ਦਾ ਪੁੱਤ ਸੀ, ਪੈਸਾ ਧੇਲਾ, ਜਿੱਥੇ ਜ਼ਮੀਨ ਜਾਇਦਾਦ 20-22 ਕਿੱਲੇ ਸੀ, ਉੱਥੇ ਕੋਈ ਇੰਸ਼ੋਰੈਂਸ ਵਾਲਾ ਐਂਗਲ ਵੀ ਹੈ। ਇਹ ਵੀ ਜਾਂਚ ਦਾ ਵਿਸ਼ਾ ਤੇ ਪੁਲਿਸ ਇਸ ਚੀਜ਼ ਨੂੰ ਵੀ ਬੜੀ ਪਚੀਦੀ ਨਿਗਾਹ ਦੇ ਨਾਲ, ਬੜੀ ਗਹਿਰੀ ਨਿਗਾਹ ਦੇ ਨਾਲ ਇਸ ਚੀਜ਼ ਦੀ ਵੀ ਜਿਹੜੀ ਜਾਂਚ ਕਰ ਰਹੀ ਹੈ। ਜੇਕਰ ਕੋਈ ਗੱਲ ਸਾਹਮਣੇ ਆਊਗੀ, ਇਸ ਕੇਸ ਦੇ ਰਿਲੇਟਡ ਕੋਈ ਵੀ ਅਪਡੇਟ ਆਉਂਦੀ ਹੈ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੇ ਕਿਸੇ ਕੋਲ ਇਹ ਲੱਗਦਾ ਹੈ ਕਿ ਕਿਸੇ ਨੂੰ ਲੱਗਦਾ ਕਿ ਕੋਈ ਹੋਰ ਐਂਗਲ ਆ, ਉਹ ਵੀ ਸਾਂਝਾ ਕਰ ਸਕਦਾ ਕਮੈਂਟ ਦੇ ਵਿੱਚ।